ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਅੱਜ ਰਾਤ ਦੇ ਯਾਨੀ ਕਿ ਸੱਤ ਤਰੀਕ ਰਾਤ ਦੇ ਅਤੇ ਅੱਠ ਨੌਂ ਤਰੀਕ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ, ਮੌਸਮ ਵਿਭਾਗ ਦੀਆਂ ਜਿਹੜੀਆਂ ਸਾਈਟਾਂ ਤੋਂ ਪ੍ਰਾਪਤ ਹੋਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜੇਕਰ ਤੁਹਾਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਜਰੂਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਫੇਸਬੁੱਕ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਕਰਵਾਇਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ। ਦੋਸਤੋ, ਜਿਵੇਂ ਕਿ ਅੱਜ ਦਿਨ ਦਾ ਮੌਸਮ ਦੇਖਿਆ ਆਪਾਂ, ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਿਹਾ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਦੇ ਆ ਰਹੇ ਹਾਂ ਕਿ ਅੱਠ ਤੇ ਇੱਕ ਨੌਂ ਤਰੀਕ ਨੂੰ ਜਿਹੜਾ ਪੱਛਮੀ ਡਿਸਟਰਬੈਂਸ ਹੈ ਜਿਹੜੀ ਉਹ ਆ ਰਹੀ ਹੈ, ਜਿਹਦੇ ਨਾਲ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਵੀ ਹੋ ਸਕਦੀਆਂ ਨੇ, ਹਵਾ ਦੇ ਬੁੱਲੇ ਹਨੇਰੀ ਝੱਖੜ ਵਾਲੇ ਵੀ ਆ ਸਕਦੇ ਨੇ ਤੇ ਕੁਝ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਸਿਰਫ ਕਿਣਮਣ ਕਣੀ ਵੀ ਹੋ ਸਕਦੀ ਹੈ ਤੇ ਕਈ ਵਾਂਝੇ ਵੀ ਰਹਿ ਸਕਦੇ ਨੇ। ਜੇਕਰ ਗੱਲ ਕਰੀਏ ਕੱਲ੍ਹ ਨੂੰ ਅੱਜ ਰਾਤ ਦੀ, ਤਾਂ ਅੱਜ ਰਾਤ ਨੂੰ ਜਿਹੜਾ ਮੌਸਮ ਆ ਉਹ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਹੂ। ਤੁਹਾਨੂੰ ਜਿਹੜੀ ਇੱਕ I M D ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਡਾਇਗਰਾਮ ਆ, ਉਸ ਦੇ ਮੁਤਾਬਕ ਜਾਣਕਾਰੀ ਪਹਿਲਾਂ ਸਾਂਝੀ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਡਰਾਈ ਹੈ ਪੰਜਾਬ ਤੇ ਹਰਿਆਣੇ ਦਾ ਮੌਸਮ। ਦੇਖ ਸਕਦੇ ਹੋ ਦੋਨੋਂ ਇਲਾਕਿਆਂ ਦਾ ਇਹ ਮੌਸਮ ਹੈ, ਪੰਜਾਬ ਤੇ ਹਰਿਆਣੇ ਦਾ। ਇਹ ਦੋਨੋਂ ਚੀਜ਼ਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਕੱਲ੍ਹ ਨੂੰ ਇਹੀ ਸਿਸਟਮ ਅੱਗੇ ਦੇਖ ਸਕਦੇ ਹੋ ਨੌਂ ਤਰੀਕ, ਅੱਠ ਤੇ ਨੌਂ ਤਰੀਕ ਨੂੰ। ਅੱਜ ਸੱਤ ਤਰੀਕ ਦਾ ਡਰਾਈ ਹੈ ਤੇ ਰਾਤ ਨੂੰ ਵੀ ਖੁਸ਼ਕ ਤੇ ਸਾਫ਼ ਰਹੂਗਾ। ਹਵਾਵਾਂ ਵੀ ਉੱਤਰ ਪੱਛਮੀ ਚੱਲਦੀਆਂ ਨੇ, ਦਿਨ ਵੇਲੇ ਵੀ ਆਪਾਂ ਨੂੰ ਚੱਲਦੀਆਂ ਨਜ਼ਰ ਆਈਆਂ ਤੇ ਕਈ ਇਲਾਕਿਆਂ ਦੇ ਵਿੱਚ ਤਾਪਮਾਨ ਪੈਂਤੀ ਤੋਂ ਲੈ ਕੇ ਸੈਂਤੀ ਡਿਗਰੀ ਰਿਹਾ, ਕਈਆਂ ਦੇ ਵਿੱਚ ਤੀਹ ਤੋਂ ਬੱਤੀ, ਕਈਆਂ ਦੇ ਵਿੱਚ ਬੱਤੀ ਤੋਂ ਚੌਂਤੀ ਡਿਗਰੀ ਦੇ ਆਸ-ਪਾਸ ਦਰਜ ਕੀਤਾ ਗਿਆ। ਵੱਖ-ਵੱਖ ਖੇਤਰਾਂ ਦਾ ਵੱਖ-ਵੱਖ ਜੋ ਤਾਪਮਾਨ ਅੱਜ ਦਰਜ ਕੀਤਾ ਗਿਆ। ਤੇ ਬਾਕੀ ਕੱਲ੍ਹ ਨੂੰ ਤੁਸੀਂ ਦੇਖ ਸਕਦੇ ਹੋ ਜਿਹੜਾ ਗ੍ਰੀਨ ਕਲਰ ਦਾ ਧਾਰੀਆਂ ਨੇ ਜਿਹੜੀਆਂ ਇਹ ਡੱਬੀ ਦੇ ਵਿੱਚ ਬਣਾਇਆ ਹੋਇਆ ਸਿਸਟਮ ਹੈ, ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ ਇਹ ਇਹ ਦੋਨੋਂ ਪੰਜਾਬ ਤੇ ਹਰਿਆਣੇ ਦੇ ਜਿਹੜੇ ਇਲਾਕਿਆਂ ਦੇ ਵਿੱਚ ਕੱਲ੍ਹ ਨੂੰ ਤੇ ਪਰਸੋਂ ਨੂੰ ਟੁੱਟਵੇਂ ਰੂਪ ਦੇ ਵਿੱਚ ਕਿਤੇ ਕਿਤੇ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਆਇਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਹਰ ਸਮੇਂ-ਸਮੇਂ ਦੀ ਅਪਡੇਟ ਹੈ ਜਿਹੜੀ ਅਸੀਂ ਉਹ ਸਮੇਂ-ਸਮੇਂ ਦੇ ਉੱਤੇ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਿੰਦੇ ਹਾਂ। ਤੇ ਆਓ ਲੈ ਚੱਲਦੇ ਆਪਾਂ ਸੈਟਲਾਈਟ ਦੇ ਉੱਤੇ। ਤੁਸੀਂ mosam punjab T V YouTube channel ਅਤੇ ਫੇਸਬੁੱਕ I D ਤੇ ਇੰਸਟਾਗ੍ਰਾਮ ਦੇ ਨਾਲ ਬਣੇ ਰਹੋ। ਤੇ ਜਿਵੇਂ ਅਸੀਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜੀ ਸੈਟਲਾਈਟ ਦੀ ਇਮੇਜ ਹੈ ਉਸ ਦੇ ਮੁਤਾਬਕ ਜਿਹੜੀ ਤੁਹਾਨੂੰ ਜਾਣਕਾਰੀ ਦੇਣ ਲੱਗਿਆ ਕਿ ਕਿੱਥੇ ਕੁ ਜਿਹੜਾ ਸਿਸਟਮ ਹੈ, ਪੱਛਮੀ ਡਿਸਟਰਬੈਂਸ ਹੈ ਜਿਹੜੀ ਉਹ ਪਹੁੰਚੀ ਹੈ। ਤੁਹਾਨੂੰ ਅਸੀਂ ਇਸ ਸਮੇਂ ਲੈ ਚੱਲਦੇ ਹਾਂ ਰਡਾਰ ਦੇ ਉੱਤੇ, ਜੋ ਸੈਟਲਾਈਟ ਆ ਭਾਰਤੀ ਮੌਸਮ ਵਿਗਿਆਨ ਦਾ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਇਹ ਸਿਸਟਮ ਜਿਹੜਾ ਲਹਿੰਦੇ ਪੰਜਾਬ ਦੇ ਵਿੱਚ ਇਸ ਦਾ ਅਸਰ ਦਿਸਣਾ ਸ਼ੁਰੂ ਹੋ ਚੁੱਕਿਆ ਹੈ। ਇਹ ਸਿਸਟਮ ਜਿਹੜਾ ਲਹਿੰਦੇ ਪੰਜਾਬ ਦੇ ਵਿੱਚ ਬਣ ਚੁੱਕਿਆ ਹੈ। ਇਹਦੇ ਨਾਲ ਕਈ ਇਲਾਕਿਆਂ ਦੇ ਵਿੱਚ ਲਹਿੰਦੇ ਪੰਜਾਬ ਦੇ ਵਿੱਚ ਅੱਜ ਵੀ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ ਤੇ ਕੱਲ੍ਹ ਨੂੰ ਵੀ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ।
ਤੇ ਇਹ ਜਿਹੜਾ ਪੱਛਮੀ ਸਿਸਟਮ ਹੈ ਪੰਜਾਬ ਵੱਲ ਨੂੰ ਮੂਵ ਕਰ ਰਿਹਾ, ਇਸ ਤਰ੍ਹਾਂ ਇਹ ਮੂਵ ਕਰ ਰਿਹਾ ਕਿਉਂਕਿ ਇਹ ਇਸ ਜਗ੍ਹਾ ਤੋਂ ਬਣਿਆ ਹੋਇਆ, ਇਹਨਾਂ ਇਲਾਕਿਆਂ ਤੋਂ ਇਸ ਤਰ੍ਹਾਂ ਆ ਰਿਹਾ ਹੈ। ਇਹ ਉੱਪਰਲੇ ਇਹਦਾ ਜੋ ਉਚਾਈ ਹੈ ਇਹਨਾਂ ਦੇ ਬੱਦਲਾਂ ਦੀ, ਇਹ ਧਰਤੀ ਤੋਂ ਉੱਚੇ ਬੱਦਲ ਬਣੇ ਹੋਏ ਨਜ਼ਰ ਆਉਣਗੇ ਤੇ ਇਹਨਾਂ ਦੇ ਨਾਲ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਨੇ ਆਪਾਂ ਨੂੰ ਕਈ ਇਲਾਕਿਆਂ ਦੇ ਵਿੱਚ ਕੱਲ੍ਹ ਨੂੰ ਦਿਨ ਵੇਲੇ ਦੇਖਣ ਨੂੰ ਮਿਲ ਸਕਦੀਆਂ ਨੇ ਦੁਪਹਿਰ ਤੋਂ ਬਾਅਦ, ਜਿੱਥੇ ਜਿੱਥੇ ਧੁੱਪ ਚੰਗੀ ਲੱਗੂ ਸਵੇਰ ਦੇ ਸਮੇਂ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ ਤੇ ਪੰਜਾਬ ਦੇ ਮਾਲਵੇ ਖੇਤਰ ਦੇ ਵਿੱਚ, ਜਿਨ੍ਹਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਤੇ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਦੀ ਵੀ ਜਿਹੜੀ ਸੰਭਾਵਨਾ ਜਿਹੜੀ ਆਪਾਂ ਨੂੰ ਜਾਪ ਰਹੀ ਆ, ਹਲਕੀ ਹਲਕੀ ਬਰੀਕ ਬਰੀਕ ਜਿਹੜੀ ਗੜੇਮਾਰੀ ਆ ਉਸ ਦੀ ਵੀ ਜਿਹੜੀ ਸੰਭਾਵਨਾ ਦੇਖ ਸਕਦੇ ਹੋ। ਇਹ ਥੱਲੋਂ ਧਰਤੀ ਦੱਖਣ ਵਾਲੀ ਸਾਈਡ ਦੇ ਵਿੱਚੋਂ, ਦੱਖਣ ਪੱਛਮੀ ਜਾਂ ਉੱਤਰ ਏਰੀਏ ਦੇ ਵਿੱਚ ਇਸ ਤਰ੍ਹਾਂ ਬਣਿਆ ਹੋਇਆ, ਇਹ ਬਣਿਆ ਹੋਇਆ। ਤੁਸੀਂ ਵੱਖ-ਵੱਖ ਸੈਟਲਾਈਟਾਂ ਦੀਆਂ ਇਮੇਜ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਉਂਦੇ ਰਹਿੰਦੇ, ਇਹ ਇਸ ਤਰ੍ਹਾਂ ਮੂਵ ਕਰ ਰਿਹਾ, ਦੇਖ ਸਕਦੇ ਹੋ। ਇਹ ਪੰਜਾਬ ਆ ਗਿਆ ਅੱਗੇ, ਇੱਧਰੋਂ ਇਹ ਲਹਿੰਦੇ ਪੰਜਾਬ ਦੇ ਵਿੱਚ ਪਹੁੰਚਿਆ ਹੋਇਆ। ਇਸ ਜਗ੍ਹਾ ਦੇ ਉੱਤੇ ਇਹ ਸਾਰੇ ਪੰਜਾਬ ਦੇ ਇੱਧਰਲੇ ਇਲਾਕਿਆਂ ਨੂੰ ਇਹ ਕਵਰ ਕਰਦਾ ਹੋਇਆ ਆਊਗਾ, ਦੱਖਣ ਏਰੀਏ ਦੇ ਵਿੱਚੋਂ, ਦੱਖਣ ਪੱਛਮੀ ਏਰੀਏ ਦੇ ਵਿੱਚੋਂ ਇੱਥੋਂ ਇਹ ਕਵਰ ਕਰਦਾ ਹੋਇਆ ਤੁਹਾਨੂੰ ਦਿਸਦਾ ਹੋਇਆ ਨਜ਼ਰ ਆਊਗਾ, ਦੇਖ ਸਕਦੇ ਹੋ। ਤੇ ਇਹਨਾਂ ਇਲਾਕਿਆਂ ਨੂੰ ਸਭ ਤੋਂ ਪਹਿਲਾਂ ਇਹ ਕਵਰ ਕਰੂਗਾ ਜਿਹੜਾ ਹਰਿਆਣਾ ਤੇ ਰਾਜਸਥਾਨ ਦੇ ਨਾਲ ਲੱਗਦੇ ਇਲਾਕੇ ਨੇ, ਦੱਖਣ ਪੱਛਮੀ ਏਰੀਏ ਨੂੰ, ਮਾਲਵੇ ਦੇ ਖੇਤਰਾਂ ਨੂੰ ਜਿਹੜਾ ਪ੍ਰਭਾਵਿਤ ਕਰੂਗਾ। ਦੋਸਤੋ, ਬਾਕੀ ਕੱਲ੍ਹ ਨੂੰ ਜੋ ਵੀ ਅਪਡੇਟ ਆਊਗੀ ਸਵੇਰ ਦੇ ਸਮੇਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕੱਲ੍ਹ ਨੂੰ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਵਿੱਚ ਦੁਪਹਿਰ ਤੋਂ ਬਾਅਦ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਦੋਸਤੋ, ਕਈ ਇਲਾਕਿਆਂ ਦੇ ਵਿੱਚ ਕੱਲ੍ਹ ਨੂੰ ਹਨੇਰੀ ਦੇ ਬੁੱਲੇ ਜਾਂ ਝੱਖੜ ਦੇ ਜਿਹੜੇ ਬੁੱਲੇ ਨੇ ਉਹ ਵੀ ਆ ਸਕਦੇ ਨੇ। ਕਈ ਇਲਾਕਿਆਂ ਦੇ ਵਿੱਚ ਸਵੇਰ ਦੇ ਆਪਾਂ ਕਹਿ ਸਕਦੇ ਹਾਂ ਦਸ ਗਿਆਰਾਂ ਵਜੇ ਤੋਂ ਬਾਅਦ ਅਤੇ ਕਈਆਂ ਦੇ ਵਿੱਚ ਦੁਪਹਿਰ ਤੋਂ ਬਾਅਦ ਟੁੱਟਵੇਂ ਰੂਪ ਦੇ ਵਿੱਚ ਝੱਖੜ ਹਨੇਰੀ ਦੇ ਜਿਹੜੇ ਬੁੱਲੇ ਨੇ ਉਹ ਲੱਗਣ ਦੀ ਸੰਭਾਵਨਾ ਜਿਹੜੀ ਜਾਪ ਰਹੀ ਆ। ਇਹਨਾਂ ਦੋਨਾਂ ਦਿਨਾਂ ਦੇ ਵਿੱਚ ਅੱਠ ਅਤੇ ਨੌ ਤਰੀਕ ਨੂੰ ਇਸ ਸਿਸਟਮ ਦੇ ਨਾਲ ਪ੍ਰਭਾਵਿਤ ਹੋਊਗਾ। ਜੇਕਰ ਇਹ ਬੱਦਲ ਇਸੇ ਤਰ੍ਹਾਂ ਸਪੀਡ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਸਪੀਡ ਦੀ ਜੋ ਇਮੇਜ ਆ ਅਸੀਂ ਦਿਖਾ ਰਹੇ ਹਾਂ, ਤਾਂ ਇਹ ਪੂਰੇ ਦੱਖਣੀ ਭਾਰਤ ਦੇ ਵਿੱਚ ਜਿਹੜੇ ਇੱਧਰੋਂ ਚੱਲਦਾ ਆ ਰਿਹਾ, ਰਾਜਸਥਾਨ ਨੂੰ ਵੀ ਕਵਰ ਕਰੂ, ਹਰਿਆਣੇ ਨੂੰ ਵੀ ਇਹ ਕਵਰ ਕਰੂਗਾ। ਇਸ ਤਰ੍ਹਾਂ ਇਹ ਜਿਹੜਾ ਸਿਸਟਮ ਇਸ ਸਾਈਡ ਤੋਂ ਆ ਰਿਹਾ, ਇਸ ਤਰ੍ਹਾਂ ਇਸ ਤਰ੍ਹਾਂ ਉੱਪਰ ਪੰਜਾਬ ਆ। ਤੁਸੀਂ ਇਮੇਜ ਨੂੰ ਦੇਖਦੇ ਰਹੋ, ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਕਿਉਂਕਿ ਇਹ ਦੇਖ ਸਕਦੇ ਹੋ ਪੰਜਾਬ ਦੇ ਵੱਲ ਨੂੰ ਇਹ ਜੋ ਮੂਵ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਬਾਕੀ ਦੋਸਤੋ, ਜੋ ਵੀ ਅਪਡੇਟ ਕੱਲ੍ਹ ਨੂੰ ਆਊਗੀ ਦਿਨ ਵੇਲੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਤੁਸੀਂ ਇਸੇ ਤਰ੍ਹਾਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ। ਤੇ ਹੁਣ ਦੋ ਦਿਨ ਜਿਹੜਾ ਇਹ ਮੌਸਮ ਹੈ ਵਿਗੜਿਆ ਹੋਇਆ ਨਜ਼ਰ ਆਊਗਾ ਆਪਾਂ ਨੂੰ। ਕਈ ਇਲਾਕਿਆਂ ਦੇ ਵਿੱਚ ਸਵੇਰ ਦੇ ਦਸ ਗਿਆਰਾਂ ਵਜੇ ਤੋਂ ਜਿਹੜੀ ਇਹ ਬੱਦਲਵਾਈ ਆਉਣੀ ਸ਼ੁਰੂ ਹੋ ਜਾਊਗੀ। ਕਈਆਂ ਦੇ ਵਿੱਚ ਇਹ ਦੁਪਹਿਰ ਤੋਂ ਬਾਅਦ ਜਿੱਥੇ ਆਪਾਂ ਕਹਿ ਸਕਦੇ ਹਾਂ ਚੰਗੀ ਧੁੱਪ ਲੱਗੂਗੀ, ਪਹਿਲੇ ਦਿਨ ਘੰਟਿਆਂ ਦੇ ਵਿੱਚ ਥੋੜ੍ਹੀ ਜਿਹੀ ਹੁੰਮਸ ਜਿਹੀ ਬਣੂਗੀ, ਤਾਂ ਉਹਨਾਂ ਇਲਾਕਿਆਂ ਦੇ ਵਿੱਚ ਇਹ ਥੋੜ੍ਹਾ ਜਿਹਾ ਬੱਦਲਵਾਈ ਆ ਜ਼ਿਆਦਾ ਪ੍ਰਭਾਵਿਤ ਕਰੂ। ਉੱਥੇ ਹੀ ਸਿੱਟੇ ਸਰਾਟੇ ਨੇ ਜਿਹੜੇ ਤੇਜ਼ ਪੈਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ।
ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਪਡੇਟ ਹੋਊਗੀ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਕਿਉਂਕਿ ਜੋ ਭਾਰਤੀ ਮੌਸਮ ਵਿਗਿਆਨ ਨੇ ਆਪਾਂ ਨੂੰ ਇੱਕ ਚਾਰਟ ਦੇ ਜ਼ਰੀਏ ਜਾਣਕਾਰੀ ਦਿੱਤੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕੱਲ੍ਹ ਅੱਠ ਅਤੇ ਨੌ ਤਰੀਕ ਨੂੰ ਜਿਹੜੇ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਹੋ ਸਕਦੀਆਂ ਨੇ। ਇਹ ਦੱਖਣ ਪੱਛਮੀ ਜਾਂ ਮਾਲਵੇ ਦੇ ਪੰਦਰਾਂ ਤੋਂ ਵੀਹ ਪਰਸੈਂਟ ਇਲਾਕਿਆਂ ਨੂੰ ਕੱਲ੍ਹ ਨੂੰ ਪ੍ਰਭਾਵਿਤ ਕਰਦਾ ਹੋਇਆ ਨਜ਼ਰ ਆ ਸਕਦਾ ਹੈ, ਜਿਹੜੇ ਹਰਿਆਣੇ ਅਤੇ ਰਾਜਸਥਾਨ ਦੇ ਏਰੀਏ ਦੇ ਨਾਲ ਲੱਗਦੇ ਨੇ, ਕਿਉਂਕਿ ਇਹ ਇਸ ਸਾਈਡ ਤੋਂ ਮੂਵ ਕਰਦਾ ਹੋਇਆ ਆ ਰਿਹਾ। ਰਾਜਸਥਾਨ ਦੇ ਵੀ ਜਿਹੜੇ ਉੱਤਰੀ ਰਾਜਸਥਾਨ ਦੇ ਇਲਾਕੇ ਨੇ, ਜਿਵੇਂ ਸਿਰ ਹਨੂੰਮਾਨਗੜ੍ਹ ਜਾਂ ਇੱਧਰੋਂ ਇਲਾਕਿਆਂ ਨੂੰ ਕਵਰ ਕਰਦਾ ਹੋਇਆ ਨਜ਼ਰ ਆਊ, ਉੱਧਰੋਂ ਹਰਿਆਣੇ ਦੇ ਸਿਰਸਾ, ਇਹਨਾਂ ਨੂੰ ਇਲਾਕਿਆਂ ਨੂੰ ਜਿਹੜਾ ਇਹ ਕਵਰ ਕਰੂਗਾ। ਅਤੇ ਬਾਕੀ ਦੋਸਤੋ, ਇਸ ਸਮੇਂ ਜਿਹੜੀਆਂ ਹਵਾਵਾਂ ਨੇ ਉਹ ਉੱਤਰ ਪੱਛਮੀ ਹੀ ਚੱਲਦੀਆਂ ਨਜ਼ਰ ਆਉਣਗੀਆਂ। ਕਈ ਇਲਾਕਿਆਂ ਦੇ ਵਿੱਚ ਕੱਲ੍ਹ ਨੂੰ ਸਵੇਰ ਦੇ ਸਮੇਂ ਥੋੜ੍ਹੀਆਂ ਥੋੜ੍ਹੀਆਂ, ਜ਼ਿਆਦਾ ਚਾਂਸ ਨਹੀਂ ਹੈਗੇ, ਹਲਕੀਆਂ ਫੁਲਕੀਆਂ ਜਿਹੜੀਆਂ ਉੱਤਰੀ ਪੂਰਬੀ ਹਵਾਵਾਂ ਨੇ ਜਿਹੜੀਆਂ ਉਹ ਪੂਰਬੀ ਹਵਾਵਾਂ ਚੱਲਣ ਦੀ ਜਿਹੜੀ ਸੰਭਾਵਨਾ ਆਪਾਂ ਨੂੰ ਜਾਪ ਰਹੀ ਹੈ। ਜਿਉਂ ਜੇਕਰ ਇਹ ਪੂਰਬੀ ਹਵਾਵਾਂ ਚੱਲਦੀਆਂ ਨੇ ਤਾਂ ਥੋੜ੍ਹਾ ਜਿਹਾ ਇਸ ਸਿਸਟਮ ਨੂੰ ਸਟਰੋਂਗ ਮਿਲਦੀ ਜਿਹੜੇ ਆਪਾਂ ਨੂੰ ਇਸ ਦੀ ਤਾਕਤ ਜਿਹੜੀ ਉਹ ਮਿਲਦੀ ਹੋਈ ਨਜ਼ਰ ਆਊਗੀ। ਜੇਕਰ ਇਹ ਪੂਰਬ ਦੀਆਂ ਹਵਾਵਾਂ ਇਸ ਨੂੰ ਘੱਟ ਗਤੀ ਦੇ ਵਿੱਚ ਹੋਈਆਂ ਤਾਂ ਇਹ ਸਿਸਟਮ ਇੰਨਾ ਜ਼ਿਆਦਾ ਪਿਛਲੇ ਦਿਨਾਂ ਇੰਨਾ ਸਟਰੋਂਗ ਨਹੀਂ ਹੋਊਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਈ ਇਲਾਕਿਆਂ ਦੇ ਵਿੱਚ ਜਿਹੜੀਆਂ ਆਪਾਂ ਨੂੰ ਹਨੇਰੀ ਝੱਖੜ ਦੀਆਂ ਜੋ ਤਸਵੀਰਾਂ ਆਈਆਂ ਸੀ, ਉਸ ਦੇ ਨਾਲ ਕਈ ਇਲਾਕਿਆਂ ਦੇ ਵਿੱਚ ਫਸਲਾਂ ਨੂੰ ਜਿਹੜਾ ਨੁਕਸਾਨ ਹੋਇਆ। ਅਤੇ ਕੱਲ੍ਹ ਨੂੰ ਹਲਕੀ ਫੁਲਕੀ ਗੜੇਮਾਰੀ ਕੁਝ ਖੇਤਰਾਂ ਦੇ ਵਿੱਚ ਹਰਿਆਣੇ ਦੇ ਹੋ ਸਕਦੇ ਨੇ, ਪੰਜਾਬ ਦੇ ਹੋ ਸਕਦੇ ਨੇ ਜਾਂ ਉਹ ਰਾਜਸਥਾਨ ਦੇ ਹੋ ਸਕਦੇ ਨੇ। ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾਤਰ ਜੋ ਗੜੇਮਾਰੀ ਦੀ ਸੰਭਾਵਨਾ ਜਿਹੜੀ ਥੋੜ੍ਹੀ ਬਹੁਤ ਜਾਪ ਰਹੀ ਹੈ। ਬਾਕੀ ਕਿਸਾਨ ਵੀਰਾਂ ਨੂੰ ਜੋ ਬੇਨਤੀ ਹੈ ਕਿ ਉਹ ਘਬਰਾਉਣ ਦੀ ਕੋਈ ਲੋੜ ਨਹੀਂ, ਸਿਰਫ ਹਲਕੇ ਫੁਲਕੇ ਗੜੇਮਾਰੀ ਦੀ ਜਿਹੜੀ ਸੰਭਾਵਨਾ, ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ ਪਰਮਾਤਮਾ ਅੱਗੇ ਕਿ ਇਸ ਅਜਿਹੀਆਂ ਕੁਦਰਤੀ ਆਫਤਾਂ ਤੋਂ ਬਚਾ ਕੇ ਰੱਖੇ, ਕਿਉਂਕਿ ਦੋਸਤੋ ਇਹ ਅਚਾਨਕ ਜਿਹੜੀਆਂ ਕੁਦਰਤੀ ਆਫਤਾਂ ਆਉਂਦੀਆਂ ਨੇ, ਇਹਨਾਂ ਦੇ ਨਾਲ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ। ਅਤੇ ਬਾਕੀ ਦੋਸਤੋ, ਕੋਈ ਜਿਹੜੇ ਘਬਰਾਉਣ ਵਾਲੀ ਗੱਲ ਨਹੀਂ, ਫਸਲਾਂ ਨੂੰ ਮੰਡੀ 'ਚ ਪਕਾ ਕੇ ਅਤੇ ਸੁਕਾ ਕੇ ਹੀ ਲੈ ਕੇ ਜਾਇਓ। ਕੋਈ ਜੋ ਕੁਦਰਤ ਦੇ ਹੱਥ ਹੁੰਦਾ, ਸਭ ਕੁਛ ਠੀਕ ਠਾਕ ਹੀ ਰਹੂਗਾ। ਕੋਈ ਜ਼ਿਆਦਾ ਵੱਡੇ ਜਿਹੜੀਆਂ ਇਸ ਸਿਸਟਮ ਦੀਆਂ ਪ੍ਰਭਾਵ ਪੰਜਾਬ ਦੇ ਉੱਤੇ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੂਗਾ। ਕੋਈ ਵੀ ਅਪਡੇਟ ਆਊਗੀ, ਅਸੀਂ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਜਿਹੜੀ ਸਾਂਝੀ ਕਰਦੇ ਰਹਾਂਗੇ। ਤਦ ਤੱਕ ਲਈ ਜੁੜੇ ਰਹੋ Mosam Punjab T V YouTube channel ਅਤੇ ਫੇਸਬੁੱਕ I D ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।